ਇਹ ਦਿਖਾਏਗਾ ਨਹੀਂ ਮੈਂ ਕੁੱਤਾ ਹੈ ਮਰਾ ਹੂਆ ਹੈ ਹਾਂ ਕਹੀਂ ਚੱਲੇ ਆਇਆ ਹੈ ਬੋਲਾਲੇ ਨੂੰ ਟੈਲੀਫੋਨ ਕਰ ਉਹ ਦੇ ਇਸ ਖਬਰ ਨੂੰ ਦੇਖ ਕੇ ਨਾ ਤੁਹਾਡੇ ਰੋਂਗ ਟੇ ਖੜੇ ਹੋ ਜਾਣੇ ਨੇ ਤੁਹਾਡੇ ਹੋਸ਼ ਉੱਡ ਜਾਣੇ ਨੇ ਇਸ ਪੂਰੀ ਦੇ ਵਿੱਚ ਇੱਕ ਮ੍ਰਿਤਕ ਦੇ ਹੈ ਤੇ ਇਹ ਲੁਧਿਆਣਾ ਦਾ ਸਭ ਤੋਂ ਭੀੜ-ਪਾੜ ਵਾਲਾ ਇਲਾਕਾ ਆਰਤੀ ਚੌਂਕ ਦਾ ਇਲਾਕਾ ਹੈ ਔਰ ਇਹ ਸ਼ਖਸ ਸਰਿਆਮ ਇਸ ਜਿਹੜੀ ਦੇ ਨੂੰ ਇੱਥੇ ਸੁੱਟ ਕੇ ਗਿਆ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਡਰ ਵਾਲਾ ਹੈ ਮਰਜੀ ਸਿੰਘ ਮਰਜੀ ਜੀ ਕੀ ਹੋਇਆ ਕੀ ਆਰਤੀ ਚੌਕ ਤੇ ਖੜੇ ਹੋ ਆਰਤੀ ਚੌਕ ਦੇ ਵਿੱਚ ਉਹ ਮੋਟਰਸਾਈਕਲ ਤੇ ਦੋ ਬੰਦੇ ਆਏ ਇੱਕ ਤਾਂ ਸਪੋਰਟੀ ਵਾਲਾ ਸੀਗਾ ਜੀ ਉਹਦੇ ਨੀਲੀ ਵਰਦੀ ਪਾਈ ਹੋਈ ਸੀ ਉਹ ਬਹੁਤ ਸੀਗਾ 52 ਸਾਲ ਦੀ 55 ਸਾਲ ਦੀ ਉਮਰ ਸੀ ਉਹਦੇ ਬੰਦੇ ਦੀ ਸਪੋਰਟੀ ਦਾ ਵਰਦੀ ਪਾਈ ਸੀ ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ ਉਹਨੂੰ ਮੈਂ ਕਿਹਾ ਵੀ ਇਹ ਸੱਟ ਕੇ ਕਿਉਂ ਚੱਲਿਆ ਉਹ ਉੱਧਰ ਚਲਾ ਗਿਆ ਸੀ ਜਦੋਂ ਉੱਧਰ ਚਲਾ ਗਿਆ ਮੈਂ ਕਿਹਾ ਜੀ ਸੱਟ ਕੇ ਚੱਲਿਆ ਕਹਿੰਦਾ ਇਸਨੇ ਆਪ ਐ ਆਪ ਪਰ ਮੈਂ ਕਿਹਾ ਮੈਂ ਉਹਨੂੰ ਚੱਕ ਲਾ ਇੱਥੋਂ ਮੈਂ ਜੁੱਤੀਆਂ ਮਾਰੂ ਤੇਰੇ ਮੇਂ ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਗਿਆ ਮੈਂ ਆਦੀ ਚਾਬੀ ਲੱਢ ਲਈ ਕੈਮੀ ਕੱਢ ਕੇ ਉਹ ਫਿਰ ਮੋਟਰਸਾਈਕਲ ਇੱਥੇ ਲੈ ਆਇਆ ਉਹਨੇ ਆਦੀ ਗੋੜੀ ਉਹ ਰੱਖ ਵੀ ਲਈ ਫਿਰ ਸਾਲੇ ਨੇ ਸੱਟ ਕੇ ਹੌਲੀ ਜਿਹੇ ਆਏ ਨੇ ਚੱਲ ਗਏ ਅੱਗੇ ਦੋ ਬੰਦੇ ਸੀ ਦੋ ਬੰਦੇ ਸੀ ਇੱਕ ਤਾਂ ਪਹਿਲੇ ਚਲਾ ਗਿਆ ਸੀ ਸਕੂਟੀ ਵਾਲਾ ਸੀਗਾ ਉਹਦੇ ਬਰਦੀ ਪਾਈ ਸੀ ਨੀਲੇ ਰੰਗ ਦੇ ਓਕੇ ਦੇਖੀ ਗੋੜੀ ਹੈ ਹਾਂ ਬੋਲ ਕਹਿੰਦੇ ਦੇਖ ਮੈਂ ਤਾਂ ਪੈਰ ਮਾਰ ਕੇ ਦੇਖਿਆ ਆਏ ਲੱਗੇ ਜੀ ਤਾਂ ਬੰਦੇ ਵਿੱਚ লাশ ਹੁੰਦੀ ਹੈ ਕੋਈ ਬਲਾ ਕੁੱਤਾ ਵਾ ਆ ਜਾਗਾ ਮੈਂ ਬੰਦਾ ਐ ਕਿ ਮੈਂ ਕਹਿੰਦਾ ਜਾਏ ਜੇ ਬੰਦਾ ਵਾ ਜਾ ਕੁੱਤਾ ਵਾ ਕਿੰਨੇ ਵਜੇ ਦਾ ਸਮਾਂ ਸੀ ਇਹ ਅੰਦਾਜ਼ਾ ਹੈਗਾ 9:00 ਵਜੇ ਦਾ

ਨਰੂਡੀ ਜੀ ਅਸਿਕਾ ਬਸਤਾਨ ਉਹ ਤੋਂ ਮੈਨੂੰ ਕਾਲ ਆਈ ਸੀ ਵੀ ਇੱਕ ਡੈਡ ਬੋਡੀ ਅਸੀਂ ਕੋਰੇ ਦੇ ਵਿੱਚ ਪੇਜਾ ਉੱਥੋਂ ਆ ਕੇ ਉਹ ਦੇਖਿਆ ਤੇ ਡਬਲ ਬੋਰਾ ਸੀ ਡਬਲ ਬੋਰੇ ਵਿੱਚ ਕੋਈ ਲੇਡੀ ਹੈ ਜਿਹੜੀ ਮੋੜ ਕੇ ਬਿਲਕੁਲ ਡੈਡ ਬੋਡੀ ਪਾਈ ਹੋਈ ਹੈ ਠੀਕ ਹੈ ਹੁਣ ਉਹ ਇੱਕ ਮੋਟਰਸਾਈਕਲ ਦੇ ਨਾਲ ਵੀ ਸਾਥ ਕੋ ਵੀਡੀਓ ਵੀ ਆਇਆ ਜਿਹਦੇ ਦੋ ਜਣੇ ਨਾਲ ਬੱਝ ਕੇ ਔਰ ਉਹ ਡੈਡ ਬੋਡੀ ਜਿਹੜੀ ਉਸੇ ਸਿੱਟ ਕੇ ਜਾ ਰਹੇ ਮੋਟਰਸਾਈਕਲ ਦੇ ਸਾਥ ਕੋ ਬਰਾਮਦ ਹੋ ਗਿਆ ਆ ਉਹਦੇ ਨੰਬਰ ਤੋਂ ਹੀ ਐਡਰੈਸ ਲੜਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ ਕੋਈ ਆਇਡੈਂਟੀਫਾਈ ਹੋਏ ਕੌਣ ਲੇਡੀ ਹੈ ਨਹੀਂ ਹਜੇ ਆਇਡੈਂਟੀਫਾਈ ਨਹੀਂ ਹੋਇਆ ਹੈ ਹੈਂ ਹੈਂ ਨਹੀਂ ਹੈਂ ਤਾਂ ਤੁਮ ਵੱਤ 10-15 ਮਿੰਟ ਵੱਲ ਤੁਹਾਨੂੰ ਕਹ ਲਗੇ 10 ਤੋਂ 10 ਮਿੰਟ ਵੱਲ ਤੁਹਾਨੂੰ ਆਈਆ ਠੀਕ ਹੈ ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆਸਤੋਂ ਅੱਗੇ ਮੋਟਰਸਾਈਕਲ ਵੀ ਖੜਿਆ ਉਹਦੇ ਨੰਬਰ ਤੋਂ ਐਡਰੈਸ ਕਢਾ ਕੇ ਜਿਹੜੇ ਅਗਲੀ ਕਰੂ ਵੀ ਤੁਹਾਨੂੰ ਦੱਸ ਦੁੱਤਾਂ ਜਾਊਗਾ ਠੀਕ ਹੈ ਜਿਹੜੀ ਮੈਂ ਮੈਂ ਜਿਹੜਾ ਇਹ ਐਨ ਮੈਰੇ ਤੇ ਉਹਦੇ ਵਿੱਚ ਹੀ ਅਸੀਂ ਫੋਨ ਕਰ ਲਏ ਸੀ ਉਹਦੇ ਵਿੱਚ ਹੀ ਆ ਥੋੜਾ ਜਿਦਾ ਪੈਰਪੂਰਾ ਕੱਪੜੇ ਦਾ ਤੱਕਿਆਗਾ ਲੋਜ ਬੈਂਡ ਕਿੱਥੇ ਕਿ ਮੋਟਰਸਾਈਕਲ ਜਿਹੜਾ ਜਿਹੜਾ ਮੋਟਰ ਵਾਲਾ ਜੀ ਬਰਾਮ ਦਾ ਹੈ ਪਿੱਛੋਂ ਬਰਾਮ ਦਾ ਹੈ ਇੱਥੇ ਜਦੋਂ ਉਹ ਪਾਊਡਰ ਕਿਉਂ ਦੇਖ ਰਿਹਾ ਪੌੜਾ ਸੜ ਦੇ ਪਬਲਿਕ ਨੇ ਜਦੋਂ ਉਹ ਪੁੱਛਿਆ ਵੀ ਕੀ ਹੈ ਕੀ ਹੈਗਾ ਉਹਨਾਂ ਕਹਿੰਦੇ ਜੀ ਇਹਦੇ ਵਿੱਚ ਜੀ ਅੰਬ ਬੂੰਬਾ ਆਇਆ ਹੋਇਆ ਹੈ ਸਿੰਨਾ ਜੁਨਾ ਵਗੈਰਾ ਹੈਗਾ ਯਾਰ ਉਹ ਜਦੋਂ ਉਹ ਡਰ ਬੈ ਗਿਆ ਵੀ ਇਹ ਲੋਕ ਇਕੱਠੇ ਹੋ ਗਏ ਉਹ ਮੋਟਰੇ ਸੜ ਕੇ ਦੌੜ ਗਏ ਕਿੰਨੇ ਲੋਕ ਦੇ ਦੋ ਜਣੇ ਸੀ ਜੀ